3 ਕਰੋੜ ਰੁਪਏ ਤੋਂ ਜ਼ਿਆਦਾ ਪੈਸਾ ਉਸ ਕਾਰੋਬਾਰ ਦੇ ਵਿੱਚ ਲੱਗਿਆ ਹੋਇਆ ਸੀ। ਤੇ ਜਿਸ ਦਿਨ ਇਸ ਕੰਮ ਨੂੰ ਦੇਖਿਆ, ਦੋ ਚੀਜ਼ਾਂ ਤੇ ਬਿਲਕੁਲ ਵੀ ਯਕੀਨ ਨਹੀਂ ਸੀ। ਪਹਿਲੀ, ਇਹ ਵੀ ਕੋਈ ਕੰਮ ਹੈ? ਬਾਈ ਗੋਡ, ਕੰਮ ਤੋਂ ਇਲਾਵਾ ਇਹ ਹਰ ਕੁਝ ਲੱਗਦਾ ਤਾ। ਮੈਂਬਰ ਬਣਾਣੇ ਵਾਲਾ ਕੰਮ, ਸਕੀਮ, ਭੱਜਣੇ ਭਜਾਣੇ ਵਾਲਾ ਕੰਮ, ਪੁੱਠਾ ਸਿੱਧਾ ਸਭ ਕੁਝ ਲੱਗਦਾ ਸੀ। ਦੂਸਰਾ, ਇਸ ਕੰਮ ਤੋਂ ਵੀ ਪੈਸੇ ਆ ਸਕਦੇ ਆ। ਇਹ ਲੱਖਾਂ ਕਰੋੜਾਂ ਦੀਆਂ ਗੱਲਾਂ ਤਾਂ ਬਹੁਤ ਦੂਰ ਦੀਆਂ ਗੱਲਾਂ ਏ, ਸੌਆਂ 'ਚ ਜਾਂ ਹਜ਼ਾਰਾਂ 'ਚ ਵੀ ਆਏਗਾ, 1% ਵੀ ਯਕੀਨ ਨਹੀਂ ਸੀ। ਆਪਣੇ ਉਸ ਕੰਮ ਦੇ ਵਿੱਚ, ਉਸ ਕੰਮ ਤੋਂ ਪਹਿਲਾਂ ਮੈਂ education wise double post graduate ਹਾਂ, ਹਿੰਦੀ ਤੇ ਇਕਨੋਮਿਕਸ ਦੇ ਵਿੱਚ ਮੈਂ ਐਮਏ ਕੀਤੀ ਵੀ ਹੈ ਤੇ ਡੀਏਵੀ ਕਾਲਜ ਚੰਡੀਗੜ੍ਹ ਦਾ ਮੈਂ ਹਿੰਦੀ ਦਾ ਟੌਪਰ ਰਿਹਾ ਹਾਂ। ਲੇਕਿਨ ਇਹਦੇ ਬਾਵਜੂਦ ਵੀ ਮੈਨੂੰ ਲੱਗਦਾ ਹੈ, ਮੇਰੀ ਇਹ ਫੀਲਿੰਗ ਹੈ ਕਿ ਜਿਹੜੀ ਭਾਵਨਾ ਟ੍ਰਾਂਸਫਰ ਹੋ ਸਕਦੀ ਹੈ, ਉਹ ਸ਼ਾਇਦ ਹਿੰਦੀ 'ਚ ਨਹੀਂ ਹੋ ਸਕਦੀ, ਪੰਜਾਬੀ 'ਚ ਹੋ ਸਕਦੀ ਹੈ। ਹੁਣ ਮੈਨੂੰ ਆਸ਼ੀਸ਼ ਜੀ ਪਿੱਛੇ ਤੋਂ ਕਹਿ ਕੇ ਗਏ, ਹਿੰਦੀ 'ਚ ਬੋਲੋ। ਮੈਂ ਕਿਹਾ ਜੀ ਉਹ ਕਹੇ ਨਹੀਂ ਹੋਣਾ, ਗੱਲ ਦਾ ਸਵਾਦ ਹੀ ਨਹੀਂ ਆਣਾ। ਸਹੀ ਹੈ ਜੀ। ਤੇ ਅੱਜ ਮੈਂ ਇਸ ਰੈਂਕ ਤੇ ਪਹੁੰਚਣ ਵਾਸਤੇ thanks ਕਰਦਾ, ਦਿਲ ਤੋਂ thanks ਕਰਦਾ ਹਾਂ ਆਪਣੇ ਸੀਨੀਅਰਸ ਵਿਕਾਸ ਗਰਗ ਜੀ ਦਾ, ਗੌਰਵ ਮਹਿਰਾ ਜੀ ਦਾ ਤੇ ਗੌਰਵ ਬਜਾਜ ਜੀ ਦਾ, ਇਹਨਾਂ ਦੀ ਸਪੋਰਟ ਦਾ ਤੇ ਆਪਣੀ ਸਾਰੀ ਟੀਮ ਦੀ ਬਹੁਤ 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 ਮਿਹਨਤ ਦਾ। ਲਾਸਟ ਵਿੱਚ ਇੱਕ ਗੱਲ ਕਹਿ ਕੇ ਆਪਣੀ ਗੱਲ ਖਤਮ ਕਰੂੰਗਾ। ਤੁਸੀਂ ਸਾਰਿਆਂ ਨੇ ਬਹੁਤ ਜਗ੍ਹਾ ਸੁਣਿਆ ਹੋਣਾ ਹੈ ਤੇ ਲਿਖਿਆ ਹੋਇਆ ਪੜ੍ਹਿਆ ਹੋਣਾ ਹੈ, ਅੱਛੇ ਨਾਗਰਿਕ। ਸੁਣਿਆ ਨਹੀਂ? ਅੱਛੇ ਨਾਗਰਿਕ। ਤੇ ਮੈਂ ਇੱਕ ਗੱਲ ਕਹਿਣਾ ਹੈ, ਜੇ ਇੱਕ ਬਾਣੀਆ ਬੰਦਾ 3 ਕਰੋੜ ਦਾ ਕਾਰੋਬਾਰ ਬੰਦ ਕਰਕੇ ਕਰ ਰਿਹਾ ਹੈ, ਤਾਂ ਕਮ ਸੇ ਕਮ ਘਾਟੇ ਦਾ ਕੰਮ ਨਹੀਂ ਕਰਦਾ ਹੋਣਾ। Thank you.